ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਜੀ ਆਪਾਂ ਸਿਰਫ ਤੁਹਾਨੂੰ ਮੋਢਾ ਕੱਟਣਾ ਦੱਸਾਂਗੇ ਵੀ 19 ਤੇ 20 ਇੰਚ ਬ੍ਰੈਸਟ ਵਾਲਿਆਂ ਦਾ ਆਪਾਂ ਕਿੰਨਾ ਮੋਢ, ਮਤਲਬ ਕਿ ਕਿੰਨੇ ਇੰਚ ਤੇ ਆਪਾਂ ਮੋਢੇ ਦੀ ਕਟਾਈ ਕਰਨੀ ਆ। ਮੇਰੀ ਭੈਣ ਦਾ ਮੈਸੇਜ ਆਇਆ ਸੀ ਇੱਕ ਦਾ ਵੀ ਦੀਦੀ 19-20 ਇੰਚ ਬ੍ਰੈਸਟ ਦੇ ਮੁਤਾਬਕ ਮੋਢੇ ਦੀ ਕਟਾਈ ਕਰਨੀ ਦੱਸੋ। ਅੱਜ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ 19-20 ਇੰਚ ਬ੍ਰੈਸਟ ਵਾਲਿਆਂ ਦੀ ਮੋਢੇ ਦੀ ਕਟਾਈ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਜੀ ਆਪਾਂ ਤੀਰਾ ਰੱਖਣਾਗਾ। ਤੀਰਾ ਰੱਖਾਂਗੇ ਜੀ ਆਪਾਂ 6.5 ਇੰਚ। ਆ ਦੇਖੋ ਜੀ, ਆਪਾਂ 6.5 ਇੰਚ ਤੇ ਨਿਸ਼ਾਨੀ ਲਾ ਲਈ ਇੱਥੇ। ਤੇ ਨੀਚੇ ਨੂੰ ਜਿਹੜਾ ਮੋਢਾ ਹਰ ਇੱਕ ਨਾਪ 'ਚ ਆਪਾਂ 7.5 ਇੰਚ ਹੀ ਰੱਖਣਾ ਹੁੰਦਾ। ਇੱਕ ਬਹੁਤ ਜ਼ਿਆਦਾ ਛੋਟੇ ਬੱਚੇ ਨੂੰ ਛੱਡ ਕੇ ਜਿਹੜੇ ਲੇਡੀਜ਼ ਸੂਟ ਹੁੰਦੇ ਨੇ ਉਹਨਾਂ 'ਚ 7.5 ਇੰਚ ਹੀ ਮੋਢੇ ਦੀ ਕਟਾਈ ਆਪਾਂ ਕਰਦੇ ਹਾਂ ਇਸ ਤਰ੍ਹਾਂ। ਆ ਦੇਖੋ, ਇੱਥੇ 7.5 ਇੰਚ ਤੇ ਨਿਸ਼ਾਨੀ ਲਾ ਲਈ ਆਪਾਂ। ਹੁਣ ਆਪਾਂ ਇੱਥੋਂ ਜੀ ਜਿਹੜਾ 6.5 ਇੰਚ ਰੱਖਿਆ, ਇੱਥੋਂ ਜੀ ਇੰਚੀ ਟੇਪ ਆਪਾਂ ਨੀਚੇ ਲਿਆ ਕੇ ਇੱਥੋਂ ਆਪਾਂ ਅੱਧਾ ਇੰਚ ਘਟਾ ਦੇਣਾ, 6 ਕਰ ਦੇਣਾ। ਦੇਖੋ, ਅੱਧਾ ਇੰਚ ਘਟ ਗਿਆ। ਆਪਾਂ ਇੱਥੇ 6 ਇੰਚ ਤੇ ਮਾਰਕ ਕਰ ਲੈਣਾ ਇਸ ਤਰ੍ਹਾਂ। ਇਸ ਤੋਂ ਬਾਅਦ ਇਹਦੀ ਆਪਾਂ ਇਦਾਂ ਇੱਕ ਬਾਕਸ ਰੈਡੀ ਕਰ ਲੈਣਾ ਇਸ ਤਰ੍ਹਾਂ। ਦੇਖੋ ਜੀ, ਜੇ ਆਪਣੇ ਮੋਢੇ ਦੀ ਕਟਾਈ ਸਹੀ ਹੋਈ ਹੋਊਗੀ, ਸਹੀ ਕਾਟਾਂ ਪਈਆਂ ਹੋਣਗੀਆਂ, ਕਦੇ ਵੀ ਆਪਣੀ ਆਹ ਵਾਲੀ ਚੀਜ਼ 'ਚ ਝੋਲ ਨਹੀਂ ਪਊ, ਬਾਂਹ 'ਚ ਝੋਲ ਨਹੀਂ ਪਊਗਾ, ਬਾਂਹ 'ਚ ਵਲ ਨਹੀਂ ਪੈਣਗੇ ਤੇ ਨਾ ਹੀ ਮੋਢੇ 'ਚ ਵਲ ਪੈਣਗੇ। ਹੁਣ ਦੇਖੋ ਜੀ, ਆਪਾਂ 7.5 ਇੰਚ ਤੇ ਨੀਚੇ ਨੂੰ ਨਿਸ਼ਾਨੀ ਲਾਈ ਹੈਗੀ। ਹੁਣ ਆਪਾਂ ਅੱਧਾ ਇੰਚ ਇੱਥੇ ਕਾਟ ਪਾਵਾਂਗੇ, ਤਿਰਸੀ ਕਾਟ ਪਾਵਾਂਗੇ ਅੱਧਾ ਇੰਚ ਦੀ। ਇਹ ਕਾਟ ਪਾਉਣੀ ਜੀ ਬਹੁਤ ਜ਼ਰੂਰੀ ਹੁੰਦੀ ਆ। ਤਾਂ ਇਹਦੇ ਨਾਲ ਕੀ ਹੁੰਦਾ, ਜਿਹੜੇ ਆਪਣਿਆਂ ਨੂੰ ਮੋਢੇ ਡਿੱਗਣ ਦੀ ਪ੍ਰੋਬਲਮ ਆਉਂਦੀ ਆ, ਉਹ ਨਹੀਂ ਆਉਂਦੀ ਹੈਗੀ। ਆ ਦੇਖੋ, ਆ ਤਿਰਸੀ ਕਾਟ ਪੈ ਗਈ। ਇਹ ਆਪਾਂ ਜ਼ਰੂਰ ਪਾਉਣੀ ਹੈਗੀ, ਸਿੱਧੀ ਕਟਾਈ ਨਹੀਂ ਕਰਨੀ ਹੈਗੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਾਟਾਂ ਕਿੱਦਾਂ ਪਾਉਣੀਆਂ ਨੇ। ਦੇਖੋ ਜੀ, ਕਾਟ ਆਪਾਂ ਹਰੇਕ ਨਾਪ 'ਚ ਅੱਗੇ ਵਾਲੀ ਪਾਉਣੀ ਆ 1 ਇੰਚ ਤੇ, ਤੇ ਜਿਹੜੀ ਪਿੱਛੇ ਵਾਲੀ ਆ ਉਹ ਪਾਵਾਂਗੇ ਜੀ ਆਪਾਂ 2 ਇੰਚ ਤੇ। ਆ ਦੇਖੋ, ਆ 1 ਇੰਚ ਤੇ ਨਿਸ਼ਾਨੀ ਲਾ ਲਈ, ਆ ਲਾ ਲਈ ਆਪਾਂ 2 ਇੰਚ ਤੇ ਨਿਸ਼ਾਨੀ। ਹੁਣ ਆਪਣੀ ਜੀ ਕਈ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਜਿਹੜਾ ਮੋਢੇ ਦਾ ਨਾਪ ਆ ਵੀ ਉਹ ਨੀਚੇ ਨੂੰ ਵੱਧਦਾ ਹੈਗਾ। ਦੇਖੋ ਜੀ, ਜਿਹੜਾ ਮੋਢੇ ਦਾ ਨਾਪ ਆ ਉਹ ਨੀਚੇ ਨੂੰ ਨਹੀਂ ਵੱਧਦਾ ਹੁੰਦਾ। ਆਪਾਂ ਉੱਪਰੋਂ ਜਿਹੜੀ ਕਟਾਈ ਆ 7.5 ਇੰਚ ਤੇ ਹੀ ਕਰਨੀ ਹੁੰਦੀ ਆ। ਜਿਹੜੀ ਆਪਣੀ ਮੋਢੇ ਦੀ ਲੰਬਾਈ ਆ ਉਹ ਜੀ ਇੱਧਰ ਨੂੰ ਵਧੂਗੀ। ਦੇਖੋ, ਜਿਵੇਂ 19 ਇੰਚ ਵਾਲਿਆਂ ਦਾ, ਦੇਖੋ 19 ਇੰਚ ਵਾਲਿਆਂ ਦਾ ਆਪਾਂ 9.5 ਤੇ ਨਿਸ਼ਾਨੀ ਲਾਵਾਂਗੇ ਤਾਂ ਉਹ ਇੱਥੇ ਤੱਕ ਚਲਿਆ ਗਿਆ। ਆ ਦੇਖੋ, ਇੱਥੇ ਤੱਕ ਆ ਗਿਆ। 19 ਇੰਚ ਬ੍ਰੈਸਟ ਵਾਲਿਆਂ ਦਾ ਆ ਗਿਆ ਜੀ ਇੱਥੇ ਤੱਕ। ਹੁਣ ਜੇ ਆਪਾਂ 20 ਇੰਚ ਬ੍ਰੈਸਟ ਦਾ ਲਾਵਾਂਗੇ, ਆ ਦੇਖੋ ਇੱਥੇ 10 ਆ, ਆਪਾਂ 20 ਇੰਚ ਬ੍ਰੈਸਟ ਦਾ ਲਾਵਾਂਗੇ, ਉਹ ਅੱਧਾ ਪੁਆਇੰਟ ਹੋਰ ਵੱਧ ਜਾਊਗਾ। ਦੇਖੋ, ਜੇ ਆਪਾਂ 22 ਵਾਲਿਆਂ ਦਾ ਲਾਵਾਂਗੇ, 11 ਪਲੱਸ 11 22 ਹੁੰਦੇ ਆ, 22 ਵਾਲਿਆਂ ਦਾ ਲਾਵਾਂਗੇ, ਉਹ ਇੱਥੇ ਤੱਕ ਚਲਿਆ ਜਾਊਗਾ, ਇੱਥੇ ਤੱਕ ਚਲਿਆ ਜਾਊਗਾ। ਜਿਹੜਾ ਮੋਢੇ ਦੀ ਲੰਬਾਈ ਆ ਉਹ ਇੱਧਰ ਨੂੰ ਵੱਧਦੀ ਹੁੰਦੀ ਹੈ। 24 ਵਾਲਿਆਂ ਦਾ ਲਾਵਾਂਗੇ ਹੋਰ ਵੱਧ ਜੂ ਜੀ, 25 ਵਾਲਿਆਂ ਦਾ ਲਾਵਾਂਗੇ ਤਾਂ ਹੋਰ ਵੱਧ ਜੂਗਾ।
ਜੇ ਆਪਾਂ ਨੀਚੇ ਨੂੰ ਵਧਾ ਦਾਂਗੇ ਜੀ, ਆਪਾਂ 8 ਤੇ ਕਰਤੀ ਜਾਂ 8.5 ਤੇ ਕਰਤੀ, ਫੇਰ ਕੀ ਹੋਊਗਾ? ਇੱਧਰ ਨੂੰ ਤਾਂ ਮੋਢੇ ਨੇ ਵਧਣਾ ਹੀ ਵਧਣਾ ਜੀ। ਜਦੋਂ ਫਿਰ ਆਪਾਂ ਨੀਚੇ ਨੂੰ ਵੀ ਵਧਾ ਕੇ ਕੱਟ ਦਾਂਗੇ ਤਾਂ ਜਿਹੜਾ ਆਪਣਾ ਮੋਢਾ ਉਹ ਬਹੁਤ ਜ਼ਿਆਦਾ ਖੁੱਲਾ ਹੋ ਜਾਊਗਾ। ਨਾਲੇ ਤਾਂ ਆਪਣੇ ਆਰਮ ਹੋਲ ਵਿੱਚ ਵਲ ਪੈਣ ਲੱਗ ਜਾਣਗੇ, ਬਾਂਹ ਦੇ ਵਿੱਚ ਵਲ ਪੈਣਗੇ, ਤੇ ਦੂਜੀ ਸਭ ਤੋਂ ਵੱਡੀ ਪ੍ਰੋਬਲਮ, ਜਿਹੜੇ ਆਪਣੇ ਆਹ ਵਾਲੀ ਤੀਰੇ ਵਾਲੇ ਇਹਨੂੰ ਮੋਢੇ ਕਹਿ ਦਿੰਨੇ ਆ, ਇਹ ਆਪਣੇ ਬਾਂਹ ਕਿੰਨੀ ਨੂੰ ਨੀਚੇ ਨੂੰ ਡਿੱਗਣ ਲੱਗ ਜਾਣਗੇ। ਜਦੋਂ ਆਪਣੀ ਬਾਂਹ ਇਹਦੀ ਮੋਢੇ ਦੀ ਕਟਾਈ ਸਹੀ ਨਹੀਂ ਹੋਈ ਹੁੰਦੀ, ਜ਼ਿਆਦਾ ਵੱਡੀ ਆਪਾਂ ਮੋਢੇ ਦੀ ਕਟਾਈ ਕਰ ਲੈਂਦੇ ਆ, ਫਿਰ ਜਿਹੜੀ ਆ ਮੋਢੇ ਡਿੱਗਣ ਦੀ ਪ੍ਰੋਬਲਮ ਆਗੀ, ਇਹ ਜ਼ਰੂਰ ਆਉਂਦੀ ਹੈ ਜੀ। ਜੇ ਆਪਣੇ ਮੋਢੇ ਦੀ ਕਟਾਈ ਸਹੀ ਹੋਈ ਹੋਊਗੀ ਤਾਂ ਆਪਣੇ ਇੱਥੋਂ ਮੋਢੇ ਕਦੇ ਵੀ ਨੀਚੇ ਨੂੰ ਨਹੀਂ ਡਿੱਗਣਗੇ। ਹੁਣ ਆਪਾਂ ਜੀ ਤੁਹਾਨੂੰ 20 ਇੰਚ ਵਾਲਿਆਂ ਦੀ ਨਾਪ ਦਾ ਮੋਢਾ ਕੱਟਣਾ ਦੱਸਣਾ ਅੱਜ। ਆ ਦੇਖੋ ਜੀ, 10 ਇੰਚ ਦੇ ਅੱਧ 10 ਆ ਗਿਆ, 20 ਦਾ ਅੱਧ ਹੁੰਦਾ ਜੀ 10। ਇਹਦੇ ਵਿੱਚ ਆਪਾਂ ਜਿੰਨੀ ਆਪਣੀ ਚੈਸਟ ਹੈਗੀ ਹੈਗੀ, ਬ੍ਰੈਸਟ, ਉਨਾ ਹੀ ਆਪਾਂ ਨਾਪ ਰੱਖਣਾ ਗਾ, ਕੁਛ ਵੀ ਵਧਾ ਘਟਾ ਕੇ ਨਹੀਂ ਰੱਖਣਾ। 10 ਇੰਚ ਤੇ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਆ। ਹੁਣ ਆਪਾਂ ਜੀ ਦੇਖੋ, ਇੱਥੋਂ ਤੋਂ ਲੈ ਕੇ ਇੱਥੇ ਤੱਕ 4 ਆ ਗਿਆ, 4 ਦਾ ਅੱਧ 2 ਹੁੰਦਾ। ਨਹੀਂ ਤੁਸੀਂ ਕੀ ਕਰੋ, ਇੰਚੀ ਟੇਪ ਨੂੰ ਇਦਾਂ ਫੋਲਡ ਕਰ ਲਓ, ਉਹ ਆਪਣੇ ਆਪ ਹਾਫ ਆ ਜਾਂਦਾ। ਇੱਥੇ ਹਾਫ ਤੇ ਨਿਸ਼ਾਨੀ ਲਾ ਲਓ। ਹਾਫ ਤੇ ਨਿਸ਼ਾਨੀ ਲਾਉਣ ਤੋਂ ਬਾਅਦ 2 ਇੰਚ ਆ ਗਿਆ, 2 ਇੰਚ ਹੀ ਆਪਾਂ ਜੀ ਇੱਥੇ ਨਿਸ਼ਾਨੀ ਲਾ ਲੈਣੀ ਆ। ਆਹ ਦੇਖੋ, ਤੇ ਜਿਹੜੀ ਆ ਪਿੱਛੇ ਵਾਲੀ ਕਾਟ ਆ ਗਈ, ਉਹ ਆਪਾਂ ਪਾਉਣੇ ਹੁੰਨੇ ਆ ਜੀ 4.5 ਇੰਚ ਤੱਕ ਗਲਾਈ ਦਿੰਨੇ ਹੁੰਨੇ ਆਗੇ। ਹੁਣ ਆਪਾਂ ਤੁਹਾਨੂੰ ਗਲਾਈ ਪਾਉਣੀ ਦੱਸਾਂਗੇ ਵੀ ਗਲਾਈ ਕਿੱਦਾਂ ਪਾਉਣੀ ਹੈਗੀ। ਦੇਖੋ ਜੀ, ਗਲਾਈ ਹੱਥ ਦੇ ਨਾਲ ਵੀ ਪੈ ਜਾਂਦੀ ਹੁੰਦੀ ਹੈ। ਇੱਥਾਂ ਇਦਾਂ ਚਾਕ ਰੱਖਣਾ, ਚਾਕ ਰੱਖ ਕੇ ਆਪਾਂ ਇਹ ਇਦਾਂ ਘੁਮਾ ਦੇਣਾ। ਦੇਖੋ, ਆ ਗਲਾਈ ਬਣ ਗਈ ਨਾ। ਜੇ ਕਈ ਮੇਰੀਆਂ ਭੈਣਾਂ ਤੋਂ ਜਿਹੜੀਆਂ ਸਿਲਾਈ ਨਵੀਂ ਨਵੀਆਂ ਸਿੱਖਣ ਲੱਗੀਆਂ ਨੇ, ਉਹਨਾਂ ਤੋਂ ਗਲਾਈ ਹੱਥ ਨਾਲ ਨਹੀਂ ਪਾਉਣੀ ਆਉਂਦੀ, ਤਾਂ ਦੇਖੋ ਜਿੱਥੋਂ ਆਪਾਂ ਗਲਾਈ ਜਿੱਥੋਂ ਪਾਉਣੀ ਆ, ਜਿੱਥੇ ਤੱਕ ਪਾਉਣੀ ਆ, ਉੱਥੇ ਐਦਾਂ ਦੀ ਪਲੇਟ ਲੈ ਲਓ। ਐਦਾਂ ਦੀ ਪਲੇਟ ਲੈ ਕੇ ਇਹ ਇੱਥੇ ਰੱਖ ਕੇ ਐਦਾਂ ਨਿਸ਼ਾਨੀ ਲਾ ਲਓ। ਆ ਦੇਖੋ, ਜਿੱਦਾਂ ਜਿੱਥੇ ਜਿੱਥੇ ਮੈਂ ਹੱਥ ਨਾਲ ਗਲਾਈ ਪਾਈ ਸੀ, ਸੇਮ ਉਸੇ ਜਗ੍ਹਾ ਤੇ ਗਲਾਈ ਪੈ ਗਈ। ਐਦਾਂ ਜੀ ਪਲੇਟ ਦੇ ਨਾਲ ਬਹੁਤ ਵਧੀਆ ਗਲਾਈ ਪੈ ਜਾਂਦੀ ਆ। ਹੁਣ ਆਪਾਂ ਪਾਉਣੀ ਆ ਪਿਛਲੀ ਗਲਾਈ। ਪਿਛਲੀ ਦੇਖੋ, ਇਹਦੇ ਨਾਲ ਠੀਕ ਨਹੀਂ ਆ ਰਹੀ, ਪਲੇਟ ਛੋਟੀ ਹੈਗੀ। ਆਪਾਂ ਉਹਦੇ ਲਈ ਲਵਾਂਗੇ, ਵੱਡੇ ਲਈ ਲੈ ਲਈ ਪਲੇਟ ਵੱਡੀ। ਆਪਾਂ ਇੱਥੇ ਰੱਖੋ, ਇੱਥੇ ਰੱਖ ਕੇ ਆਹ ਗਲਾਈ ਪਾਤੀ ਜੀ। ਆ ਦੇਖੋ, ਬਹੁਤ ਹੀ ਸੋਹਣੀ ਗਲਾਈ ਬਣੀ ਹੈਗੀ, ਬਿਲਕੁਲ ਗੋਲ। ਜਿੰਨੀ ਵਧੀਆ ਗਲਾਈ ਹੁੰਦੀ ਹੈ ਜੀ, ਜੇ ਆ ਗੋਲ ਗਲਾਈ ਸਹੀ ਦਵਾਂਗੇ ਆਪਾਂ, ਤਾਂ ਆਪਣੀ ਜਿਹੜੀ ਮੋਢੇ ਦੀ ਕਾਟ ਆ ਗਈ ਬਿਲਕੁਲ ਸਹੀ ਪਊਗੀ ਤੇ ਆਪਾਂ ਨੂੰ ਬਾਂਹ 'ਚ ਜਾਂ ਆਪਣੇ ਮੋਢੇ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਤੁਹਾਨੂੰ ਇਸ ਦੀ ਕਟਾਈ ਕਰਕੇ ਦਿਖਾਉਣੇ ਆਗੇ।
ਲਓ ਜੀ, ਆ ਦੇਖੋ, ਆ ਆਪਣੀ ਪਿਛਲੀ ਕਾਟ ਪੈ ਗਈ। ਹੁਣ ਆਪਾਂ ਤੁਹਾਨੂੰ ਅੱਗੇ ਵਾਲੀ ਕਾਟ ਪਾ ਕੇ ਦਿਖਾਵਾਂਗੇ। ਜਦੋਂ ਆਪਾਂ ਅੱਗੇ ਵਾਲੀ ਕਾਟ ਪਾਉਣੀ ਆ ਤਾਂ ਆਪਾਂ ਸਿਰਫ ਦੋ ਪੱਲਿਆਂ 'ਚ ਹੀ ਪਾਉਣੀ ਹੁੰਦੀ ਆ। ਉਹਦੇ ਲਈ ਆਪਾਂ ਕੀ ਕਰਨਾਗਾ, ਆਪਾਂ ਪਿਛਲੇ ਪਾਸੇ ਨੂੰ ਅਲੱਗ ਕਰ ਦੇਣਾਗਾ। ਆ ਦੇਖੋ, ਆਪਾਂ ਪਿਛਲਾ ਪਾਸਾ ਕੱਢਤਾ, ਆਪਣਾ ਰਹਿ ਗਿਆ ਫਰੰਟ ਵਾਲਾ। ਐਦਾਂ ਇਹਨਾਂ ਨੂੰ ਆਪਸ 'ਚ ਚੰਗੀ ਤਰ੍ਹਾਂ ਮਿਲਾ ਲਓ। ਮਿਲਾਉਣ ਤੋਂ ਬਾਅਦ ਹੁਣ ਆਪਾਂ ਕਮੀਜ਼ ਦੇ ਅੱਗੇ ਵਾਲੀ ਗਲਾਈ ਪਾ ਦੇਣੀ ਹੈ ਇਸ ਤਰ੍ਹਾਂ। ਅੱਗੇ ਵਾਲੀ ਗਲਾਈ ਪੈ ਗਈ। ਹੁਣ ਆਪਾਂ ਤੁਹਾਨੂੰ ਪਿਛਲੇ ਗਲੇ ਦੀ ਕਟਿੰਗ ਕਰਨੀ ਦੱਸਾਂਗੇ। ਆਹ ਗਾ ਆਪਣਾ ਪਿੱਛੇ ਵਾਲਾ ਪੱਲਾ। ਪਿਛਲੇ ਗਲੇ ਦੀ ਜਦੋਂ ਜੀ ਆਪਾਂ ਕਟਾਈ ਕਰਨੀ ਹੈਗੀ, ਆਪਾਂ 2.25 ਤੇ ਵੀ ਲਾ ਸਕਦੇ ਆਂਗੇ। ਜਿਨ੍ਹਾਂ ਦੀ 18 ਬ੍ਰੈਸਟ ਆ ਗਈ, 17 ਬ੍ਰੈਸਟ ਆ, 16, ਉਹਨਾਂ ਦੀ ਜਿਹੜੀ ਪਿਛਲੇ ਗਲੇ ਦੀ ਕਟਾਈ ਹੁੰਦੀ ਹੈ ਜੀ, ਉਹ ਹੁੰਦੀ ਆ 2.25 ਇੰਚ ਤੇ ਸਹੀ ਰਹਿੰਦੀ ਹੈਗੀ। ਜਿਵੇਂ ਹੁਣ ਇਹਨਾਂ ਦੀ ਬ੍ਰੈਸਟ ਆ ਜੀ 20 ਇੰਚ, 19 ਇੰਚ, ਇਹ ਆਪਾਂ 2.5 ਇੰਚ ਤੇ ਕਰਾਂਗੇ ਬਸ, ਕਿਉਂਕਿ ਜ਼ਿਆਦਾ ਪਤਲਾ ਹੁੰਦਾ ਜਦੋਂ ਨਾਪ ਤਾਂ ਆਪਾਂ 2.25 ਇੰਚ ਤੇ ਕਰਨੀ ਹੁੰਦੀ ਹੈਗੀ। ਜਦੋਂ ਮਤਲਬ ਕਿ ਨਾਪ 19, 20, 21, 22 ਉੱਪਰ ਕਿੰਨਾ ਵੀ ਉਹ 'ਚ ਆਪਾਂ 2.5 ਇੰਚ ਤੇ ਕਰਨੀ ਹੈਗੀ। ਤੇ ਨੀਚੇ ਨੂੰ ਆਪਾਂ ਗਲੇ ਦੀ ਲੰਬਾਈ ਲੈਣੀ ਆ ਜੀ 5 ਇੰਚ। ਇਸ ਤਰ੍ਹਾਂ ਜੀ ਬਾਕਸ ਬਣਾ ਲੈਣਾ ਇਸ ਤਰ੍ਹਾਂ। ਇਹ ਨੀਚੇ ਤੋਂ ਵੀ 2.5 ਹੀ ਰੱਖਣਾ ਆਪਾਂ, ਉੱਪਰੋਂ ਵੀ 2.5 ਹੀ ਰੱਖਣਾ। ਹੁਣ ਆਪਾਂ ਜੀ ਇਹਨੂੰ ਗਲਾਈ ਦੇ ਦੇਣੀ ਹੈ ਇਸ ਤਰ੍ਹਾਂ। ਲਓ ਜੀ, ਦੇਖੋ ਜੀ, ਆਪਣੀ ਪਿਛਲੇ ਗਲੇ ਦੀ ਕਟਾਈ ਹੋ ਗਈ। ਜੇ ਆਪਣਾ ਗਲਾ ਨਾ ਦੇਖੋ, ਹੁਣ ਆਪਾਂ ਕੀਤੀ ਆ 5 ਇੰਚ ਤੇ ਕਟਾਈ। ਜੇ ਆਪਣਾ ਗਲਾ 2 ਇੰਚ, 3 ਇੰਚ, 3 ਇੰਚ ਤੱਕ ਹੁੰਦਾ, ਕਈ ਭੈਣਾਂ ਗਲਾ ਛੋਟਾ ਪਾਉਂਦੀਆਂ ਨੇ, ਜੇ ਆਪਾਂ 3 ਇੰਚ ਤੱਕ ਗਲੇ ਦੀ ਕਟਿੰਗ ਕਰਨੀ ਆ ਤਾਂ ਜਿਹੜਾ ਆਪਾਂ ਤੀਰਾ ਗਾ, ਆਪਾਂ 6.5 ਰੱਖਿਆ, ਫੇਰ ਆਪਾਂ ਤੀਰਾ 7 ਇੰਚ ਰੱਖਣਾ ਗਾ। ਬੈਂਡ ਨੈਕ ਰੈਡੀ ਕਰਨ ਆਪਾਂ 7.5, 8 ਇੰਚ ਤੱਕ ਵੀ ਤੀਰਾ ਰੱਖ ਸਕਦੇ ਹਾਂ, ਕਿਉਂਕਿ ਜਿੰਨਾ ਗਲਾ ਛੋਟਾ ਹੁੰਦਾ ਜਾਂ ਫਿਰ ਬੈਂਡ ਨੈਕ ਹੁੰਦਾ, ਕਾਲਰ ਲਾ ਕੇ ਨੈਕ ਤਿਆਰ ਕਰਦੇ ਆ, ਤਾਂ ਆਪਣਾ ਜਿੰਨਾ ਤੀਰਾ ਆਉਂਦਾ ਹੁੰਦਾਗਾ, ਜਿਵੇਂ ਆਪਾਂ ਇੱਕ ਮੋਢੇ ਤੋਂ ਲੈ ਕੇ ਆਪਣੀ ਗਰਦਨ ਦੇ ਪਿਛਲੇ ਹਿੱਸੇ 'ਚ ਇੱਕ ਮੋਢੇ ਤੋਂ ਲੈ ਕੇ ਆਪਾਂ ਦੂਸਰੇ ਮੋਢੇ ਤੱਕ ਨਾਪ ਲੈਂਦੇ ਆ, ਆਪਣੇ ਸ਼ੋਲਡਰਸ ਦਾ ਨਾਪ ਲੈਂਦੇ ਆਂਗੇ, ਜਿੰਨਾ ਆਉਂਦਾਗਾ ਆਪਾਂ ਉਨਾ ਹੀ ਰੱਖਣਾ ਹੁੰਦਾ। ਜੇ ਆਪਣਾ 14 ਇੰਚ ਆਇਆ ਤਾਂ ਆਪਾਂ 14 ਇੰਚ ਹੀ ਲੈਣਾਗਾ। ਜੇ ਤੁਸੀਂ ਗਲਾ 7 ਇੰਚ ਜਾਂ 8 ਇੰਚ ਰੈਡੀ ਕਰਨਾ ਗਾ, 9 ਇੰਚ ਰੈਡੀ ਕਰਨਾ ਗਾ, ਫਿਰ ਤੁਸੀਂ ਜਿਹੜਾ ਤੀਰਾ ਗਾ ਉਹ ਛੋਟਾ ਕੱਟਣਾ, ਮਤਲਬ ਕਿ 6 ਇੰਚ ਤੇ ਤੀਰੇ ਦੀ ਕਟਾਈ ਕਰਨੀ ਆ। ਕਿਉਂਕਿ ਜਦੋਂ ਆਪਾਂ ਗਲਾ ਵੱਡਾ ਕੱਟਾਂਗੇ, ਦੇਖੋ ਜੀ ਇੱਦਾਂ ਆਪਾਂ ਵੱਡੇ ਗਲੇ ਦੀ ਕਟਾਈ ਕਰ ਲਈ, ਤਾਂ ਜਦੋਂ ਆਪਾਂ ਇੱਥੇ ਤੱਕ ਕਟਾਈ ਹੋ ਗਈ ਤਾਂ ਜਗ੍ਹਾ 'ਚ ਕਟਿੰਗ ਹੋਣ ਕਰਕੇ ਢਿੱਲ ਪੈ ਜਾਂਦੀ ਆ। ਢਿੱਲ ਪੈਣ ਕਰਕੇ ਫਿਰ ਜੇ ਆਪਾਂ ਤੀਰਾ 6.5 ਹੀ ਕੱਟਾਂਗੇ ਤਾਂ ਜਿਹੜੇ ਆਪਣੇ ਆਹ ਵਾਲੇ ਮੋਢੇ ਨੇ ਇਹ ਨੀਚੇ ਨੂੰ ਡਿੱਗਣਗੇ ਤੇ ਜਿਹੜਾ ਆਪਣਾ ਆਹ ਵਾਲਾ ਮੋਢਾ ਗਾ, ਆਪਣੇ ਆਰਮ ਹੋਲ ਕਹਿ ਲੈਂਦੇ ਆਪਾਂ ਜਿਹਨੂੰ, ਇਹਨਾਂ ਦੇ ਵਿੱਚ ਵਲ ਪੈਣ ਲੱਗ ਜਾਣਗੇ। ਇਸ ਕਰਕੇ ਫਿਰ ਆਪਾਂ ਜਿਹੜਾ ਤੀਰਾ ਗਾ ਉਹਦੀ ਜਿਹੜੀ ਕਟਾਈ ਆ ਉਹ 6 ਇੰਚ ਤੇ ਕਰਨੀ ਆ। ਜੇ ਜਿੱਦਾਂ ਜੀ ਆਪਾਂ ਮੋਢੇ ਦੀ ਕਟਾਈ ਕੀਤੀ ਹੈਗੀ 7.5 ਇੰਚ ਤੇ, ਦੇਖੋ 7.5 ਇੰਚ ਤੇ ਕਟਾਈ ਕੀਤੀ ਸੀ। ਜੇ ਤੁਸੀਂ ਜਿਹੜਾ ਗਲਾ ਗਾ ਇਹਦੇ ਬਰਾਬਰ ਕਟਾਈ ਕਰਨੀ ਆ, ਕਈ ਭੈਣਾਂ ਵੱਡੇ ਗਲੇ ਪਾਉਂਦੀਆਂ ਨੇ, ਆ ਦੇਖੋ ਜੇ ਆਪਾਂ ਜਿਹੜੀ ਗਲੇ ਦੀ ਕਟਾਈ ਆ ਇਹਦੇ ਬਰਾਬਰ 7.5 ਹੀ ਕਰਨੀ ਹੈਗੀ, ਓਨਾ ਹੀ ਆਪਣੇ ਮੋਢੇ ਦੀ ਕਟਾਈ ਕੀਤੀ ਆ, ਓਨੀ ਹੀ ਆਪਾਂ ਗਲੇ ਦੀ ਕੀਤੀ ਆ ਜਾਂ ਫਿਰ ਇਸ ਤੋਂ ਵੱਡੀ ਕੀਤੀ ਆ, ਤਾਂ ਜਿਹੜਾ ਆਪਾਂ ਨੂੰ ਮੋਢਾ ਗਾ ਉਹ ਅੱਧਾ ਇੰਚ ਘਟਾ ਕੇ ਕੱਟਣਾ ਪਊ। ਫਿਰ ਆਪਾਂ ਨੂੰ ਮੋਢੇ ਦੀ ਕਟਾਈ 7 ਇੰਚ ਤੇ ਕਰਨੀ ਪਊਗੀ। ਆਪਾਂ 7 ਇੰਚ ਤੋਂ ਘੱਟ ਕਟਾਈ ਨਹੀਂ ਕਰ ਸਕਦੇ, 7.5 ਇੰਚ ਤੋਂ ਵੱਧ ਨਹੀਂ ਕਟਾਈ ਕਰ ਸਕਦੇ। ਫਿਰ ਆਪਾਂ ਨੂੰ ਜਿਹੜੀ ਆਪਣੀ ਮੋਢੇ ਦੀ ਕਟਾਈ ਹੈਗੀ ਉਹ ਘਟਾ ਕੇ ਕਰਨੀ ਪਊ, ਕਿਉਂਕਿ ਓਨਾ ਹੀ ਗਲਾ ਹੋਊ ਜਾਂ ਫਿਰ ਗਲਾ ਆਪਣੇ ਮੋਢੇ ਤੋਂ ਵੱਡਾ ਹੋਊਗਾ, ਫਿਰ ਆਪਣੇ ਮੋਢੇ 'ਚ ਢਿੱਲ ਪੈਣ ਲੱਗ ਜੂਗੀ ਤੇ ਆਪਣੇ ਆਹ ਵਾਲੇ ਹਿੱਸੇ 'ਚ, ਪਿਛਲੇ ਹਿੱਸੇ 'ਚ, ਜਿੱਦਾਂ ਆਹ ਦੇਖੋ ਜੀ, ਜਿੱਦਾਂ ਆਹ ਵਾਲਾ ਪਿਛਲੇ ਹਿੱਸੇ 'ਚ ਆਪਣਾ ਗਲਾ ਵੱਡਾ ਕੱਟਿਆ ਹੋਊ, ਐਦਾਂ ਐਦਾਂ ਸ਼ੇਪ ਹੋਊ ਗਲੇ ਦੀ, ਐਦਾਂ ਆਪਣਾ ਜਿਹੜਾ ਗਲਾ ਹੋਊ ਉਹ ਵੱਡਾ ਕੱਟਿਆ ਹੋਊ, ਤਾਂ ਜਿਹੜੀ ਆਹ ਚੀਜ਼ਾਂ ਨੇ ਇਹ ਇੱਧਰ ਨੂੰ ਨੀਚੇ ਨੂੰ ਡਿੱਗਣਗੀਆਂ ਆਪਣਾ। ਫਿਰ ਉਹਦੇ ਲਈ ਕੀ ਕਰਨਾ ਆਪਾਂ, ਜੇ ਐਡੇ ਵੱਡਾ ਨੈਕ ਰੈਡੀ ਕਰਨਾ, ਉਹਦੇ ਲਈ ਫਿਰ ਆਪਾਂ ਜਿਹੜੀ ਮੋਢੇ ਦੀ ਕਟਾਈ ਆ ਉਹ 7 ਇੰਚ ਤੇ ਕਰਨੀ ਆ। ਨਾ ਤਾਂ ਆਪਾਂ ਆਪਣੀ ਜਿਹੜੀ ਮੋਢੇ ਦੀ ਕਟਾਈ ਆ 7 ਇੰਚ ਤੋਂ ਘੱਟ ਕਰਨੀ ਆ ਫਿਰ, ਤੇ ਨਾ ਹੀ ਆਪਾਂ ਮੋਢੇ ਦੀ ਕਟਾਈ 7.5 ਇੰਚ ਤੋਂ ਜ਼ਿਆਦਾ ਕਰ ਸਕਦੇ ਆਂਗੇ। 7 ਇੰਚ, 7.5 ਇੰਚ, ਬਸ ਇੱਥੇ ਤੱਕ ਆਪਣੀ ਜਿਹੜੀ ਮੋਢੇ ਦੀ ਕਟਾਈ ਹੈ ਜੀ ਉਹ ਸਹੀ ਰਹਿੰਦੀ ਹੈਗੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 19-20 ਇੰਚ ਬ੍ਰੈਸਟ ਵਾਲਿਆਂ ਦੀ ਮੋਢੇ ਦੀ ਕਟਾਈ ਦੱਸੀ ਸੀਗੀ। ਹੁਣ ਆਹ ਦੇਖੋ ਤੁਹਾਨੂੰ ਦਿਖਾਉਣੇ ਆਗੇ ਵੀ ਇਸ ਤਰ੍ਹਾਂ ਜੀ ਕਾਟ ਪੈ ਜਾਂਦੀ ਹੁੰਦੀ ਹੈਗੀ। ਆਹ ਦੇਖੋ, ਆਹ ਆਪਣਾ ਫਰੰਟ ਵਾਲਾ ਪੱਲਾ ਹੈਗਾ। ਆਹ ਦੇਖੋ, 1 ਇੰਚ ਦੀ ਆਪਾਂ ਕਾਟ ਪਾਈ ਹੈਗੀ। ਹੁਣ ਆਪਾਂ ਤੁਹਾਨੂੰ ਬਾਂਹ ਦੀ ਕਟਾਈ ਕਰਕੇ ਦਿਖਾਉਣੇ ਆਗੇ।
ਹਾਂਜੀ ਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਬਾਂਹ ਦੀ ਕਟਾਈ ਕਿੱਦਾਂ ਕਰਨੀ ਹੈ। ਜਿੱਦਾਂ ਆਪਾਂ 7.5 ਇੰਚ, ਜੇ ਆਪਾਂ 20 ਇੰਚ ਬ੍ਰੈਸਟ ਆ ਤਾਂ 7.5 ਇੰਚ ਤੇ ਆਪਾਂ ਨਿਸ਼ਾਨੀ ਲਾਈ ਸੀਗੀ, ਆਪਾਂ ਇੱਥੋਂ ਰੱਖ ਲੈਣੀ ਆ ਜੀ 7 ਇੰਚ। ਤੇ ਇੱਧਰ ਨੂੰ ਹਰ ਇੱਕ ਨਾਪ ਵਿੱਚ ਜਿਹੜੀ ਕਾਟ ਆ ਗਈ ਉਹ 3 ਇੰਚ ਤੇ ਹੀ ਪੈਂਦੀ ਹੈਗੀ। ਤੇ ਆ ਨੀਚੇ ਆਪਣਾ ਐਕਸਟਰਾ ਮਾਰਜਨ ਹੋ ਗਿਆ ਤੇ ਉੱਪਰੋਂ ਜਿਹੜੀ ਆਪਾਂ ਕਾਟ ਪਾਉਣੀ ਆ, ਗਲਾਈ ਦੇਣੀ ਆ, ਉਹ 2.5 ਇੰਚ ਤੋਂ ਦੇਣੀ ਹੈਗੀ। ਉਸ ਤੋਂ ਬਾਅਦ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਆਪਾਂ ਇਦਾਂ ਮਿਲਾ ਲੈਣਾ। ਆ ਦੇਖੋ ਜੀ, ਆ ਮਿਲਾ ਲਿਆ। ਇਹਦਾ ਕਰ ਲੈਣਾ ਜੀ ਆਪਾਂ ਹਾਫ। ਇਹ ਆ ਗਿਆ ਜੀ 5.5, ਇੱਥੇ ਇਹਦਾ ਹਾਫ ਆ ਗਿਆ। ਦੇਖੋ, ਜਿੰਨੀ ਕਾਟ ਆਪਾਂ ਮੋਢੇ 'ਚ ਪਾਈ ਸੀ, ਆਪਾਂ ਮੋਢੇ 'ਚ 1-1 ਇੰਚ ਦੀ ਕਾਟ ਪਾਉਣੇ ਹੁੰਨੇ ਆ, ਤਾਂ ਇਹ ਵੀ ਆਪਾਂ 1 ਇੰਚ ਹੀ ਪੂਰਾ ਕਰਨਾ ਗਾ। ਜੇ ਤੁਸੀਂ ਕਮੀਜ਼ 'ਚ ਪੌਣੇ ਇੰਚ ਦੀ ਕਾਟ ਪਾਉਣੀ ਆ ਤਾਂ ਤੁਸੀਂ ਇੱਥੇ ਪੌਣੇ ਦੀ ਪਾਉਣੀ ਆ। ਜੇ ਤੁਸੀਂ 1 ਇੰਚ ਦੀ ਕਾਟ ਪਾਈ ਆ, ਕਈ ਭੈਣਾਂ ਪੌਣੇ ਦੀ ਵੀ ਪਾ ਲੈਂਦੀਆਂ ਨੇ। ਦੇਖੋ, ਮੈਂ ਹਰੇਕ ਨਾਪ ਵਿੱਚ 1 ਇੰਚ ਦੀ ਵੀ ਪਾਉਣੀ ਆ, ਇਸ ਕਰਕੇ ਆਪਾਂ ਇੱਥੇ ਵੀ 1 ਇੰਚ ਦੀ ਵੀ ਪਾਵਾਂਗੇ। ਆਹ ਲਓ ਜੀ, ਆਹ ਦੇਖੋ 1 ਇੰਚ ਹੋ ਗਿਆ। ਹੁਣ ਆਪਾਂ ਇਹਨੂੰ ਦੇਣੀ ਆ ਜੀ ਗਲਾਈ। ਜਦੋਂ ਆਪਾਂ ਗਲਾਈ ਦੇਣੀ ਆ, ਆਪਾਂ ਇੱਥੇ ਚਾਕ ਧਰ ਲੈਣਾ। ਇੱਥੇ ਚਾਕ ਧਰ ਕੇ ਆਹ ਲਓ ਜੀ, ਆ ਪਿਛਲੀ ਹੋ ਗਈ। ਇਦਾਂ ਹੀ ਜੀ ਆਪਾਂ ਫਰੰਟ ਵਾਲੀ ਪਾ ਦੇਣੀ ਹੈਗੀ। ਲੀਫ ਦੀ ਸ਼ੇਪ ਤਿਆਰ ਹੋ ਗਈ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਐਸੇ ਤਰ੍ਹਾਂ ਹੀ ਜੀ ਆਪਾਂ ਪਾ ਦੇਣੀ ਆ ਅੱਗੇ ਵਾਲੀ ਕਾਟ। ਆ ਦੇਖੋ ਜੀ, ਆਹ ਹੋ ਗਈ ਆਪਣੀ ਅੱਗੇ ਵਾਲੀ ਕਾਟ, ਆਹ ਹੋ ਗਈ ਜੀ ਆਪਣੀ ਪਿੱਛੇ ਵਾਲੀ ਕਾਟ। ਇਹ 20 ਇੰਚ ਬ੍ਰੈਸਟ ਦੀ ਜੀ ਬਾਂਹ ਦੀ ਤੇ ਮੋਢੇ ਦੀਆਂ ਕਾਟਾਂ ਸੀਗੀਆਂ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।